नमस्कार, आप देख रहे हैं सच की आवाज Ropar today निन्यानवे, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today निन्यानवे चैनल पर। आइए शुरुआत करते हैं आज की मुख्य खबरों से।
ਸਾਡੇ ਇਲਾਕੇ ਵਾਸਤੇ ਬੜੀ ਸ਼ਰਮਸਾਰ ਦੀ ਗੱਲ ਹੈ, ਜਿੱਥੇ ਕਿ ਲੋਕੀ ਆਪਣਾ ਦਸਵੰਧ ਕੱਢ ਕੇ
ਤੇ ਹਜੇ ਤੱਕ ਇਹ ਮਤਲਬ ਇਹ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਜੋ ਕਿ ਅਸੀਂ ਪਿੰਡਾਂ ਵਾਲੇ ਨਿਭਾਇਆ ਕਰਦੇ ਹਾਂ ਜੀ। ਇਹ ਝੋਟੇ ਮਤਲਬ ਇਹ ਟੋਟਲ ਡੇਰਾਬੱਸੀ ਬੁੱਚੜਖਾਨੇ ਇਹ ਝੋਟੇ ਪਹੁੰਚੇ ਆ ਜੀ। ਅਸੀਂ ਤਾਂ ਐਮ ਐਲ ਏ ਸਾਹਿਬ ਨੂੰ ਵੀ ਰਿਕੁਐਸਟ ਕਰੇ।
ਉਹ ਕਿਤੇ ਵੀ ਉਹਨਾਂ ਨੂੰ ਸੁੱਖ ਸੁੱਖ ਨਹੀਂ ਮਿਲ ਰਹੀ ਹੈ, ਪਰ ਗੱਲ ਕਾਰਵਾਈ ਹੋਵੇ, ਉਹਨੂੰ ਕਰਨਾ ਤੁਹਾਡਾ ਵੀ ਫਰਜ਼ ਹੈ।
इस बात को लेकर के पुलिस या प्रशासन अपनी जिम्मेवारी से बच नहीं सकता। देखिए, बड़ा गंभीर मसला है।
ਇਹਨੂੰ ਧਿਆਨ ਵਿੱਚ ਲਿਆ ਕੇ ਪ੍ਰਸ਼ਾਸਨ ਨੂੰ ਛੇਤੀ ਤੋਂ ਛੇਤੀ ਦਾ ਹੱਲ ਕਰਨਾ ਚਾਹੀਦਾ ਜੀ।
ਕਿੰਨਾ ਟਾਈਮ ਪੁਰਾਣੀ ਗੱਲ ਹੈ?
ਇਹ ਸਾਡਾ ਤਾਂ ਹੋ ਗਿਆ ਜੀ ਮਹੀਨਾ।
ਤੀਹ ਪੈਂਤੀ ਪਿੰਡਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਪਿੰਡਾਂ ਨੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਰੁਪਈਆ ਇਕੱਠਾ ਕਰਕੇ ਝੋਟੇ ਖਰੀਦ ਕੇ ਛੱਡੇ ਸੀ। ਉਹ ਸਾਡੇ ਤੀਹ ਪੈਂਤੀ ਪਿੰਡਾਂ ਦੇ ਵਿੱਚੋਂ ਝੋਟੇ ਸਾਡੇ ਲਗਾਤਾਰ ਗਾਇਬ ਹੋ ਰਹੇ ਹੈ, ਜੋ ਕਿ ਸਾਡੇ ਤੀਹ ਪੈਂਤੀ ਪਿੰਡਾਂ ਦੇ ਜਿਹੜੇ ਝੋਟੇ ਆ ਉਹ ਸਾਨੂੰ ਨਹੀਂ ਮਿਲ ਰਹੇ। ਉਸ ਮੱਦੇਨਜ਼ਰ ਅੱਜ ਅਸੀਂ ਸਾਰੇ ਪਿੰਡਾਂ ਦੇ ਲੰਬੜਦਾਰ, ਪੈਂਚ, ਪਿੰਡ ਨਿਵਾਸੀ ਸਾਰੇ ਇਕੱਠੇ ਹੋ ਕੇ ਐਸ ਐਚ ਓ ਨੂਰਪੁਰ ਬੇਦੀ ਜੀ ਨੂੰ ਅੱਜ ਅਸੀਂ ਅਰਜ਼ੀ ਦਿੱਤੀ ਹੈ ਵੀ ਸਾਡਾ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਉਹਨਾਂ ਨੇ ਸਾਨੂੰ ਦੋ ਦਿਨ ਦਾ ਸਮਾਂ ਦਿੱਤਾ ਹੈ। ਦੋ ਦਿਨ ਤੋਂ ਬਾਅਦ ਦੇਖਿਆ ਜਾਊਗਾ, ਜੇ ਇੱਥੇ ਕੁਝ ਨਹੀਂ ਹੁੰਦਾ ਤਾਂ ਅਸੀਂ ਅੱਗੇ ਐਸ ਐਸ ਪੀ ਦੇ ਦਫ਼ਤਰ ਵੀ ਪੇਸ਼ ਹੋਵਾਂਗੇ, ਕਿਉਂਕਿ ਸਾਡੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਥਾਣਾ ਨੂਰਪੁਰ ਬੇਦੀ ਵਿਖੇ ਸਾਰੇ ਮੇਰੇ ਖਿਆਲ ਲਗਭਗ ਵੀਹ ਪੱਚੀ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ ਸਾਹਿਬ ਇਕੱਠੇ ਹੋਏ ਨੇ। ਮਸਲਾ ਇਹ ਹੈ ਵੀ ਪਿੰਡਾਂ ਵਿੱਚ ਜਿਹੜੇ ਵੀ ਪੰਚਾਇਤੀ ਝੋਟੇ ਆਪਣਾ ਛੱਡੇ ਹੋਏ ਸੀਗੇ, ਉਹ ਲਗਭਗ ਤੀਹ ਪੈਂਤੀ ਪਿੰਡਾਂ ਦੇ ਝੋਟੇ ਪਿਛਲੇ ਦੋ ਢਾਈ ਮਹੀਨੇ ਤੋਂ ਗਾਇਬ ਹੁੰਦੇ ਜਾ ਰਹੇ ਨੇ। ਸਾਡਾ ਪਿੰਡ ਹਯਾਤਪੁਰ ਵੀ ਇਹਦੇ ਵਿੱਚ ਸ਼ਾਮਲ ਹੈ। ਸਾਡਾ ਝੋਟਾ ਵੀ ਕਮ ਸੇ ਕਮ ਪੰਦਰਾਂ ਵੀਹ ਦਿਨ ਤੋਂ ਨਹੀਂ ਲੱਭ ਰਿਹਾ ਸੀਗਾ। ਇਸ ਕਰਕੇ ਅਸੀਂ ਅੱਜ ਕਾਫੀ ਪਿੰਡਾਂ ਦੇ ਮੋਹਤਬਰ ਬੰਦੇ ਇਕੱਠੇ ਕਰਕੇ ਅਸੀਂ ਅੱਜ ਐਸ ਐਚ ਓ ਸਾਹਿਬ ਨੂੰ ਮਿਲੇ ਅਤੇ ਉਹਨਾਂ ਨੂੰ ਆਪਾਂ ਐਪਲੀਕੇਸ਼ਨ ਦਿੱਤੀ ਹੈ ਜੀ ਇਕੱਠੇ ਹੋ ਕੇ, ਅਤੇ ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਲਗਭਗ ਦੋ ਤਿੰਨ ਦਿਨ ਵਿੱਚ ਅਸੀਂ ਬੰਦੇ ਲੱਭ ਕੇ ਉਹਨਾਂ 'ਤੇ ਜੋ ਵੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਸਾਨੂੰ ਇਸ ਚੀਜ਼ ਦਾ ਡਰ ਹੈ ਵੀ ਇਹ ਜਿਹੜੇ ਝੋਟੇ ਗਾਇਬ ਹੋ ਰਹੇ, ਸ਼ਾਇਦ ਕਿਤੇ ਇਹ ਵੱਢਣ ਵਾਸਤੇ ਜਿਹੜੀਆਂ ਫੈਕਟਰੀਆਂ ਬੀਫ ਦਾ ਕੰਮ ਕਰਦੀਆਂ, ਸ਼ਾਇਦ ਉੱਥੇ ਨਾ ਜਾਂਦੇ ਹੋਣ, ਕਿਉਂਕਿ ਇਹ ਮਾਮਲਾ ਬਹੁਤ ਗੰਭੀਰ ਹੈ। ਇਹਨੂੰ ਧਿਆਨ ਵਿੱਚ ਲਿਆ ਕੇ ਪ੍ਰਸ਼ਾਸਨ ਨੂੰ ਛੇਤੀ ਤੋਂ ਛੇਤੀ ਦਾ ਹੱਲ ਕਰਨਾ ਚਾਹੀਦਾ ਜੀ।
ਕਿੰਨਾ ਟਾਈਮ ਪੁਰਾਣੀ ਗੱਲ ਹੈ?
ਇਹ ਸਾਡਾ ਤਾਂ ਹੋ ਗਿਆ ਜੀ ਮਹੀਨਾ, ਬਾਕੀ ਹੋਰ ਜਿਹੜੇ ਪਿੰਡਾਂ ਦੇ ਲੋਕ ਦੱਸ ਰਹੇ ਕਿਸੇ ਦਾ ਦੋ ਮਹੀਨੇ ਹੋ ਗਏ, ਕਿਸੇ ਦਾ ਢਾਈ ਮਹੀਨੇ ਹੋ ਗਏ ਜੀ।
ਸਾਡੇ ਪਿੰਡ ਦਾ ਰੌਲੀ ਦਾ ਝੋਟਾ ਵੀ ਲਾਪਤਾ ਆ, ਉਹਨੂੰ ਵੀ ਇੱਥੇ ਪੁਲਿਸ ਰਿਪੋਰਟ ਕਰਾਈ ਵੀ ਆ, ਹਲੇ ਤੱਕ ਕੁਛ ਪਤਾ ਨਹੀਂ ਲੱਗਿਆ।
ਸਾਡੀ ਇਹੀ ਆ ਪ੍ਰਸ਼ਾਸਨ ਨੂੰ ਵੀ ਇਹਨਾਂ ਜੋ ਵੀ ਹੈਗਾ ਇਹ ਲੈ ਕੇ ਜਾਂਦੇ ਆ ਜਾਂ ਕਿੱਥੇ ਵੀ ਲੈ ਕੇ ਜਾਂਦੇ ਵੱਢਣ ਵਾਸਤੇ ਜਾਂ ਕੋਈ ਵੀ ਹੈਗਾ, ਇਹਨਾਂ ਦੀ ਭਾਲ ਕੀਤੀ ਜਾਵੇ।
ਨਾ ਦੱਸਿਓ ਫਿਰ ਗੱਲ। ਕੀ ਨਾਮ ਤੁਹਾਡਾ ਜੀ?
ਸਾਡਾ ਨਾਮ ਮੇਰਾ ਰਾਮਧਨ ਹੈ ਜੀ। ਸਾਡਾ ਇੱਥੇ ਝੋਟੇ ਚੋਰੀ ਹੋਣ ਦੇ ਸੰਬੰਧ 'ਚ ਆਏ ਆ।
ਕਿਸ ਸੰਬੰਧ ਵਿੱਚ ਆਏ ਹੋ ਇੱਥੇ?
ਕੋਈ ਸਾਡੇ ਏਰੀਏ ਦੇ ਵਿੱਚੋਂ ਵੀਹ ਪੱਚੀ ਝੋਟੇ ਚੋਰੀ ਹੋ ਚੁੱਕੇ ਆ, ਬਾਕੀ ਹਜੇ ਲੋਕਾਂ ਨੇ ਮਤਲਬ ਹਜੇ ਧਿਆਨ ਨਹੀਂ ਮਾਰਿਆ ਅਤੇ ਇਸ ਸੰਬੰਧ ਦੇ ਵਿੱਚ ਇੱਕ ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ ਅਤੇ ਹਜੇ ਤੱਕ ਇਹ ਮਤਲਬ ਇਹ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਜੋ ਕਿ ਅਸੀਂ ਪਿੰਡਾਂ ਵਾਲੇ ਨਿਭਾਇਆ ਕਰਦੇ ਹਾਂ ਜੀ। ਇਹ ਝੋਟੇ ਮਤਲਬ ਇਹ ਟੋਟਲ ਡੇਰਾਬੱਸੀ ਬੁੱਚੜਖਾਨੇ ਇਹ ਝੋਟੇ ਪਹੁੰਚੇ ਆ ਜੀ। ਅਸੀਂ ਤਾਂ ਐਮ ਐਲ ਏ ਸਾਹਿਬ ਨੂੰ ਵੀ ਰਿਕੁਐਸਟ ਕਰਦੇ ਹਾਂ, ਦੇਖੋ ਜੀ ਏਰੀਏ ਨੇ ਤੁਹਾਡਾ ਬਹੁਤ ਮਾਣ ਰੱਖਿਆ ਹੈਗਾ, ਇਹਦੇ ਵਿੱਚ ਤੁਸੀਂ ਵੀ ਧਿਆਨ ਦਿਓ, ਇਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਫੜੇ ਜਾਣ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਝੋਟੇ ਮਤਲਬ ਗਾਇਬ ਕੀਤੇ ਪਿੰਡਾਂ 'ਚ।
ਹਾਂ, ਪੁੱਛੋ ਕੁਐਸਚਨ।
ਬੋਲੋ ਜੀ, ਬੋਲੋ।
ਮੈਂ ਜੀਤ ਸਿੰਘ, ਪਿੰਡ ਹਰੀਪੁਰ।
ਕਿਸ ਸੰਬੰਧ ਵਿੱਚ ਆਏ ਹੋ ਇੱਥੇ ਅੱਜ?
ਸਾਡੇ ਪਿੰਡ ਤੋਂ ਤਕਰੀਬਨ ਡੇਢ ਮਹੀਨਾ ਪਹਿਲਾਂ ਸਾਡੇ ਪਿੰਡ ਦਾ ਝੋਟਾ ਗਾਇਬ ਹੋਇਆ ਸੀ, ਜਿਹੜਾ ਕਿ ਹਰੀਪੁਰ ਦੇ ਨਾਲ ਲੱਗਦਾ ਪਿੰਡ ਸਮੁੰਦੜੀਆਂ, ਦੋਹਾਂ ਪਿੰਡਾਂ ਦੇ ਵਿੱਚ ਘੁੰਮਦਾ ਸੀ। ਅਤੇ ਜਦੋਂ ਸਾਨੂੰ ਇਹ ਝੋਟੇ ਬਾਰੇ ਪੰਜ ਚਾਰ ਦਿਨ ਭਾਲ ਕੀਤੀ, ਨਹੀਂ ਕੁਛ ਸੁਰਾਗ ਮਿਲਿਆ। ਫਿਰ ਅਸੀਂ ਕਲਮਾ ਚੌਂਕੀ ਵਿਖੇ ਆ ਕੇ ਆਪਣੀ ਦਰਖਾਸਤ ਦਿੱਤੀ। ਦਰਖਾਸਤ ਦਿੱਤੀ ਨੂੰ ਵੀ ਤਕਰੀਬਨ ਇੱਕ ਮਹੀਨੇ ਦੇ ਕਰੀਬ ਸਮਾਂ ਹੋ ਗਿਆ।
ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਣ ਤੱਕ?
ਕਾਰਵਾਈ ਆਪਣੇ ਲੈਵਲ 'ਤੇ ਕਰਦੇ ਹੋਣਗੇ, ਪਰ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਕਿ ਕਈ ਕਿਸੇ ਪਾਸੇ ਕੋਈ ਸੁਰਾਗ ਮਿਲਦਾ ਹੈ ਜਾਂ ਨਹੀਂ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਅਨਸਰ ਨੇ, ਉਹਨਾਂ ਪ੍ਰਤੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੁਰੰਤ ਐਕਸ਼ਨ ਲਿਆ ਜਾਵੇ। ਇਹ ਜੀਵ ਹੱਤਿਆ ਦੇ ਨਾਲ ਆਮ ਜਨਤਾ ਨੂੰ ਵੀ ਬਹੁਤ ਘਾਟਾ ਪੈ ਰਿਹਾ ਹੈ। ਅੱਜ ਵੀ ਅਸੀਂ ਥਾਣਾ ਨੂਰਪੁਰ ਵਿੱਚ ਐਸ ਐਚ ਓ ਸਾਹਿਬ ਨੂੰ ਮਿਲੇ ਹਾਂ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਜਲਦੀ ਤੋਂ ਜਲਦੀ ਅਸੀਂ ਇਸ ਸੰਬੰਧ ਵਿੱਚ ਕਾਰਵਾਈ ਕਰਾਂਗੇ, ਤੁਹਾਨੂੰ ਇਨਸਾਫ ਦਿਵਾਵਾਂਗੇ।
ਸਾਥੀ, ਮੇਰਾ ਪਿੰਡ ਤਰਸੇਮ ਲਾਲ ਜੀ, ਪਿੰਡ ਟਿੱਬਾ ਨੰਗਲ। ਸਾਡਾ ਝੋਟਾ ਅਠਾਰਾਂ ਪੰਜ ਚੌਵੀ ਤੋਂ ਗੁੰਮ ਹੈਗਾ, ਜਦ ਕਿ ਅਠਾਰਾਂ ਪੰਜ ਚੌਵੀ ਨੂੰ ਇਹ ਐਪਲੀਕੇਸ਼ਨ ਦੇ ਗਏ ਹੈਗੇ। ਸਾਡੇ ਝੋਟੇ ਦੀ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ ਹੈ। ਅਸੀਂ ਤਾਂ ਦੁਬਾਰਾ ਫਿਰ ਇਹ ਬੇਨਤੀ ਕਰਨ ਆਏ ਆਏ ਹਾਂ ਕਿ ਇਹਦੀ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਨੇ ਸਾਨੂੰ ਇਹ ਬੇਨਤੀ ਕੀਤੀ ਕਿ ਦੋ ਦਿਨ ਦੇ ਵਿੱਚ ਅਸੀਂ ਇਹ ਜ਼ਰੂਰ ਦੱਸਾਂਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨਿਊਜ਼ ਚੈਨਲ ਦਾ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆ ਕੇ ਇੱਥੇ ਸਾਡੀ ਜਿਹੜੀ ਹੈ ਸਮੱਸਿਆ ਸੁਣੀ ਹੈ। ਅਸੀਂ ਪੱਚੀ ਤੀਹ ਪਿੰਡਾਂ ਦੇ ਪੰਚ ਸਾਹਿਬਾਨ, ਸਰਪੰਚ, ਮੋਹਤਬਰ ਬੰਦੇ ਜਿੰਨੇ ਵੀ ਇੱਥੇ ਆਏ ਹੈ, ਅਸੀਂ ਐਸ ਐਚ ਓ ਸਾਹਿਬ ਨਾਲ ਵੀ ਮੀਟਿੰਗ ਕੀਤੀ ਹੈ। ਉਸ ਸੰਬੰਧ ਵਿੱਚ ਅਸੀਂ ਝੋਟੇ ਦੇ ਚੋਰੀ ਹੋਣ ਦਾ ਖਾਸਾ ਦੱਸਿਆ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਦੋ ਤਿੰਨ ਦਿਨਾਂ ਦੇ ਵਿੱਚ ਅਸੀਂ ਦੇਖ ਕੇ ਤੁਹਾਨੂੰ ਤੁਹਾਡੀ ਤਸੱਲੀ ਕਰਾਵਾਂਗੇ। ਅਤੇ ਗੱਦੀ ਵਾਲਾ ਮਨਕੁਮਾਰੇ ਦਾ ਝੋਟਾ ਵੀ ਇੱਕ ਮਹੀਨੇ ਤੋਂ ਲਗਭਗ ਗਾਇਬ ਹੈ। ਅਸੀਂ ਦੋਹਾਂ ਪਿੰਡਾਂ ਦੇ ਪਤਵੰਤੇ ਸੱਜਣ ਇੱਥੇ ਵੀ ਪਹੁੰਚੇ ਹੈ ਅਤੇ ਸਾਰੀ ਸੰਗਤ ਜਿਹੜੀ ਇੱਥੇ ਪਿੰਡਾਂ ਦੇ ਜਿੰਨੇ ਵੀ ਸਾਥੀ ਆਏ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਵੀ ਝੋਟਾ ਝੋਟਾ ਹੋਈ ਪਈ ਹੈ ਸਾਰੇ ਪਾਸੇ। ਸਾਡੇ ਇਲਾਕੇ ਵਾਸਤੇ ਬੜੀ ਸ਼ਰਮਸਾਰ ਦੀ ਗੱਲ ਹੈ, ਜਿੱਥੇ ਕਿ ਲੋਕੀ ਆਪਣਾ ਦਸਵੰਧ ਕੱਢ ਕੇ ਜੋ ਪਸ਼ੂ ਖਰੀਦਦੇ, ਝੋਟਾ ਛੱਡਦੇ ਪਿੰਡ ਦੇ ਵਿੱਚ, ਸੁੱਖਣਾ ਛੱਡਦੇ ਬਲੀ ਪਾਤਸ਼ਾਹ ਦੀ। ਅੱਜ ਉਹ ਸਾਡੇ ਝੋਟੇ ਪਿੰਡਾਂ ਵਿੱਚ ਚੋਰੀ ਹੋ ਰਹੇ ਨੇ, ਉਹ ਕਿਤੇ ਵੀ ਉਹਨਾਂ ਦਾ ਉੱਕ ਸੁੱਕ ਨਹੀਂ ਮਿਲ ਰਹੀ ਹੈ। ਪਰ ਗੱਲ ਕਾਰਵਾਈ ਹੋਵੇ, ਉਹਨੂੰ ਕਰਨਾ ਤੁਹਾਡਾ ਵੀ ਫਰਜ਼ ਹੈ। ਇਲਾਕੇ ਲੋਕ ਪਹਿਲਾਂ ਤੁਹਾਡੇ ਨਾਲ ਸੀਗੇ, ਅੱਜ ਵੀ ਨਾਲ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
नमस्कार। पहले तो आपका मीडिया का मैं बड़ा हार्दिक धन्यवाद करता हूं कि बड़ी अहम खबर को लेकर के आप हमारे साथ आए हैं। देखिए, आप देख सकते हैं तकरीबन पच्चीस तीस गांव के लोग यहाँ हमारे साथ मौजूद हैं। बड़ा ही संवेदनशील मसला हम लेकर के सामने आए हैं। हो सकता है प्रशासन इसको हल्के में ले, हंसी में ले। इलाके के सारे लोगों का पशुधन, इसको चोटा कहते हैं बफेलो ब्रीड का, वो जो है गांव में जो होते हैं पंचायत के तौर पे, वो कई दिन तकरीबन दो महीने से गायब होने शुरू हो गए। लोगों ने जब पैरवी करी, गौर किया तो ये देखा। देखिए, प्रशासन से हमने आज भी मुलाकात करी है, एस एच ओ साहब से बात करी है। मानते हैं पुलिस कहती है कि ये ठीक है जी, पुलिस के पास बल की कमी है। हम लोगों से भी अपील करते हैं कि ठीक है, अपना ठीकरी पहरा भी रखें, लेकिन।